ਮੱਲਾ ਸਾਹਿਬ, ਅੱਜ ਤੁਸੀਂ ਪਿੰਡ ਸੁਖਾਨੰਦ ਵਿਖੇ ਪਹੁੰਚੇ ਹੋ, ਡੇਰਾ ਭੋਰੇਵਾਲਾ ਪਹੁੰਚੇ ਹੋ, ਕੀ ਮਸਲਾ ਸਾਰਾ, ਕੀ ਨਿਬੜਿਆ, ਅੰਦਰ ਗੱਲਬਾਤ ਹੋਈ ਜੀ?
ਹਜੇ ਗੱਲ ਆ ਜਿਹੜੀ ਉਹ ਪ੍ਰਸ਼ਾਸਨ ਦੇ ਨਾਲ ਤੇ ਦੋਨਾਂ ਪਾਸਿਆਂ ਤੋਂ ਪੰਜ ਪੰਜ ਛੇ ਛੇ ਬੰਦੇ ਲਏ ਆ, ਉਹਦੇ ਨਾਲ ਗੱਲ ਚੱਲ ਰਹੀ ਹੈ। ਪਰ ਸਭ ਤੋਂ ਮਾੜੀ ਗੱਲ, ਨਿੰਦਣਯੋਗ ਗੱਲ ਇਹ ਹੈ ਵੀ ਜਿਹੜਾ ਰਾਤ ਗੁੰਡਾਗਰਦੀ ਹੋਈ, ਨੰਗਾ ਨਾਚ ਹੋਇਆ, ਟਰੈਕਟਰ ਵੀ ਤੁਸੀਂ ਦੇਖ ਲਿਆ, ਗੇਟ ਭੰਨਿਆ, 50-60 ਬੰਦੇ ਆਏ ਜਿਹੜੇ ਨਸ਼ੇੜੀ ਸੀ, ਨਸ਼ੇ ਨਾਲ ਰੱਜੇ ਹੋਏ ਸੀ। ਇਸ ਡੇਰੇ ਦੇ ਵਿੱਚ ਬੜੀ ਆਸਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਨੇ ਇੱਥੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼, ਮੈਂ ਸਮਝਦਾ ਕਿ ਉਹਨਾਂ ਦੀ ਵੀ ਬੇਅਦਬੀ ਕਰਨ ਦੀ ਜਿਹੜੀ ਕੋਸ਼ਿਸ਼ ਹੋਈ, ਬਹੁਤ ਹੀ ਘਿਨਾਉਣੀ ਹਰਕਤ ਹੈ। ਇਹਦੇ 'ਚ ਸਭ ਤੋਂ ਵੱਡੀ ਇਨਵੋਲਵਮੈਂਟ ਇੱਥੋਂ ਦੇ MLA ਦੀ, ਸਰਪੰਚ ਦੀ, ਕਿਉਂਕਿ ਪ੍ਰਸ਼ਾਸਨ ਦੇ ਵੀ ਹੱਥ ਬੰਨੇ ਆ, ਰੋਕਿਆ ਗਿਆ ਉਹਨਾਂ ਨੂੰ, ਬੰਦੇ ਫੜੇ ਗਏ, ਬੰਦਿਆਂ ਨੂੰ ਕੋਈ ਕਾਰਵਾਈ ਨਹੀਂ ਹੋਈ, ਕੁਛ ਨਹੀਂ ਹੋਇਆ, ਕਿਉਂਕਿ ਐਡਾ ਵੱਡਾ ਹਾਦਸਾ ਵਾਪਰ ਜਾਣਾ, ਇੱਥੇ ਪਤਾ ਨਹੀਂ ਕਤਲ ਹੋ ਜਾਂਦੇ ਬੰਦੇ ਤਾਂ ਫੇਰ ਕਿੱਧਰ ਨੂੰ ਗੱਲ ਜਾਣੀ ਸੀ। ਇਸ ਕਰਕੇ ਪਰਮਾਤਮਾ ਦਾ ਸ਼ੁਕਰਾਨਾ, ਕਿਉਂਕਿ ਲੋਕਾਂ ਦੀ ਬਹੁਤ ਵੱਡੀ ਆਸਥਾ ਜਿਹੜੀ ਇਕੱਲਾ ਸੁਖਾਨੰਦ ਪਿੰਡ ਨਹੀਂ, ਇਸ ਡੇਰੇ ਦੇ ਨਾਲ ਬਹੁਤ ਵੱਡੀ ਆਸਥਾ ਜਿਹੜੀ ਜੁੜੀ ਹੋਈ ਹੈ। ਕਾਲਜ ਵੀ ਹੈ, ਜਿਹੜੀ ਸੰਸਥਾ ਬੜੀ ਵੱਡੀ ਹੈ ਇੱਥੇ, ਬੜੀ ਨਾਮ ਵਾਲੀ ਮੈਂ ਸਮਝਦਾ ਕਿ ਡੇਰਾ ਨਾਲ ਸਕੂਲ ਹੈ, ਕਾਲਜ ਹੈ। ਇਸ ਕਰਕੇ ਮੈਂ ਜਿੰਨੀ ਪੁਰਜੋਰ ਨਿਖੇਧੀ ਇਹਦੀ ਨਿੰਦਣਯੋਗ ਹੈ, ਨਿਖੇਧੀ ਕਰਦਾ ਕਿ ਮੈਂ ਆਪਣੀ ਪਾਰਟੀ ਵੱਲੋਂ ਵੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਇਹਦੀ ਨਿਖੇਧੀ ਕਰਦਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਇਹ ਸੋਚ ਦੇ ਮਾਲਕ ਨੇ, ਜਿੱਥੇ ਗੁਰੂ ਸਾਹਿਬ ਪ੍ਰਕਾਸ਼ ਨੇ, ਉਹ ਜਿਵੇਂ ਉਹਨਾਂ ਦੇ ਘਰੇ ਵੀ ਮੈਂ ਸਮਝਦਾ ਕਿ ਕੋਠੀ ਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਨੇ, ਜੇ ਚੰਡੀਗੜ੍ਹ ਕੋਠੀ ਉੱਥੇ ਵੀ, ਦਿੱਲੀ ਕੋਠੀ ਉੱਥੇ ਵੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਹਰ ਵਰਕਰ ਜਿਹੜਾ ਉਹ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜਿਆ ਹੋਇਆ, ਉਹ ਪੰਥ ਦੀ ਪਾਰਟੀ ਹੈ। ਇਸ ਕਰਕੇ ਬਹੁਤ ਵੱਡਾ ਦੁੱਖ ਹੋਇਆ ਇਹ ਗੱਲ ਸੁਣ ਕੇ। ਜੋ ਰਾਤ ਲੁਧਿਆਣੇ ਸੀ, ਲੁਧਿਆਣੋਂ 11-12 ਵਜੇ, 12 ਕੁ ਵਜੇ ਆਏ, ਤੜਕੇ ਇਹ ਗੱਲ ਸੁਣੀ, ਉਦੋਂ ਇੱਥੇ ਆਏ। ਹੁਣ ਹਜੇ ਵੀ ਅਸੀਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਇਹ ਗੱਲ ਆ ਜਿਹੜੀ ਇੱਥੇ ਹੀ ਨਿਬੇੜ ਦਿੱਤੀ ਜਾਵੇ, ਕਿਉਂਕਿ ਗੁਰੂ ਘਰ ਦਾ ਮਸਲਾ, ਕਿਉਂਕਿ ਡੇਰੇ ਦੇ ਨਾਲ ਬਹੁਤ ਵੱਡੀਆਂ ਆਸਾਂ ਲੋਕਾਂ ਦੀਆਂ ਜੁੜੀਆਂ ਹੋਈਆਂ ਨੇ, ਆਸਥਾ ਨਾਲ ਲੋਕਾਂ ਦੀ। ਬਾਬਾ ਜੀ ਹੁਣਾਂ ਦੇ ਵਿੱਚ ਵੀ ਲੋਕੀ ਆ ਕੇ ਮੱਥਾ ਟੇਕਦੇ ਨੇ ਸ਼ਰਧਾ ਦੇ ਨਾਲ। ਇੱਥੇ ਆ ਕੇ ਆਪਾਂ ਬਹੁਤ ਆਸਥਾ ਦੇ ਨਾਲ ਨੱਕ ਰਗੜਦੇ ਹਾਂ ਕਿ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਕਿ ਸਾਨੂੰ ਆਹ ਕੁਛ ਦੇਈਂ। ਜੇ ਇਹੋ ਜਿਹੇ ਗੁਰੂ ਘਰਾਂ ਦੇ ਵਿੱਚ ਵੀ ਇਹੋ ਜਿਹੀਆਂ ਗੱਲਾਂ ਹੋਣਾ ਜੀ ਬਹੁਤ ਮਾੜੀਆਂ ਤੇ ਬਹੁਤ ਨਿੰਦਣਯੋਗ।
ਬਾਈ ਜੀ, ਪਿਛਲੇ 2 ਦਿਨ ਤੋਂ ਜਿਹੜਾ ਮਸਲਾ ਉੱਠਿਆ ਹੋਇਆ ਸੀ ਡੇਰੇ ਦੇ ਵਿੱਚ, ਉਹ ਪ੍ਰਸ਼ਾਸਨ ਦੀ ਮਦਦ ਦੇ ਨਾਲ, ਲੋਕਾਂ ਦੀ ਮਦਦ ਦੇ ਨਾਲ, ਸੰਗਤ ਦੀ ਮਦਦ ਦੇ ਨਾਲ ਜਿਹੜਾ ਵਧੀਆ ਢੰਗ ਨਾਲ ਨਿਬੜ ਗਿਆ। ਕੀ ਨਿਬੜਿਆ, ਕੀ ਨਿਬੜਿਆ ਉਹਦੇ ਵਿੱਚ?
ਖੁਸ਼ ਅਸੀਂ ਸਾਰੇ ਪ੍ਰਸ਼ਾਸਨ ਤੇ ਸਾਰੇ ਨਗਰ ਵਾਸੀ, ਸਾਰੀ ਸੰਗਤਾਂ ਦੇ ਸਹਿਯੋਗ ਨਾਲ ਜੋ ਹੋਇਆ, ਸਭ ਤੋਂ ਵੱਡਾ ਇਹ 'ਚ ਪ੍ਰਸ਼ਾਸਨ ਦਾ ਸਹਿਯੋਗ ਸੀਗਾ ਔਰ ਸਰਪੰਚ ਸਾਹਿਬ ਦਾ, MLA ਸਾਹਿਬ ਦਾ, ਇਹ ਸਾਰਿਆਂ ਨਾਲ ਰਲ ਮਿਲ ਕੇ ਬੜਾ ਫੈਸਲਾ ਜੋ ਗੁੰਝਲਦਾਰ ਸੀਗਾ, ਜਿਹਨੂੰ 30 ਸਾਲ ਹੋ ਗਏ ਝਗੜਾ ਚੱਲਦੇ ਨੂੰ। ਕਦੇ ਉੱਧਰੋਂ ਲੋਕੀ ਡਾਂਗਾਂ ਲੈ ਕੇ ਉੱਧਰੋਂ ਆ ਜਾਂਦੇ, ਸਾਡੇ ਤੇ ਮਨ ਡਰਦਾ ਵੀ ਜੇ ਕੋਈ ਗੱਲ ਹੋ ਗਈ ਅਸੀਂ ਸਾਰੀ ਜ਼ਿੰਦਗੀ ਦੇ ਕਲੰਕਿਤ ਹੋ ਜਾਂਗੇ, ਕੋਈ ਸਾਰਾ ਸਾਡੇ ਤੇ ਹੀ ਪੈਣਾ। ਅਸੀਂ ਸਾਰੀ ਰਾਤ ਹੀ ਜਵਾਕਾਂ ਨੂੰ ਰੋਕਦੇ, ਮੈਂ ਚਲੋ ਕਰਦੇ ਉਹਨਾਂ ਦਾ, ਚਲੋ ਸੀ ਕੋਈ ਹੈ ਨਹੀਂ ਸੀ ਆਗੂ ਉਹਨਾਂ ਦੇ ਵਿੱਚ, ਜਵਾਕ ਸੀਗੇ, ਆਪ ਵੀ ਦੱਸਦੇ, ਮਤਲਬ ਕਮਲਜੀਤ ਹੈ ਨਹੀਂ ਸੀ ਇੱਥੇ, ਉਹ ਗਿਆ ਹੋਇਆ ਸੀਗਾ। ਤੇ ਇਸ ਕਰਕੇ ਜਿਹੜਾ ਉਹਨਾਂ ਨੇ ਰਾਤ ਕਰਤਾ ਬਹੁਤ ਮਾੜਾ ਕੀਤਾ। ਇਸ ਕਰਕੇ ਸਾਡੇ ਮਨ 'ਚ ਗੁੱਸੇ 'ਚ ਆ ਕੇ ਅਸੀਂ, ਮਤਲਬ ਗੁੱਸੇ 'ਚ ਆ ਕੇ ਸਾਡੇ ਤੋਂ ਹੀ ਬੋਲਿਆ ਗਿਆ, ਥੋੜ੍ਹਾ ਜਿਹਾ ਵੱਧ ਬੋਲਿਆ ਗਿਆ। ਅਸੀਂ ਇਸ ਚੀਜ਼ ਦੀ ਮਾਫੀ ਮੰਗਦੇ ਹਾਂ ਤੇ ਅਸੀਂ ਸਾਰੀ ਨਗਰ ਦਾ, ਸਾਰੀ ਪੰਚਾਇਤ ਦਾ ਅਤੇ ਤੁਹਾਡਾ ਵੀ ਚੈਨਲ ਵਾਲਾ ਜਿਨ੍ਹਾਂ ਨੇ ਮਤਲਬ ਇਸ ਚੀਜ਼ ਨੂੰ ਮਤਲਬ ਸਾਰੇ ਪਹੁੰਚਾਇਆ ਹੈ। ਜੋ ਕੁਛ ਹੋਇਆ ਉਹ ਵਧੀਆ ਹੋ ਗਿਆ, ਸੋਹਣਾ ਹੋ ਗਿਆ। ਤੇ ਜਿਹੜੀ ਕਿਸੇ ਨੇ ਕੋਈ ਰੀਲ ਪਈ, ਅਸੀਂ ਉਹਨੂੰ ਬੇਨਤੀ ਕਰਦੇ ਕਿ ਭਈ ਉਹਨਾਂ ਨੂੰ ਰੀਲਾਂ ਨੂੰ ਕੱਟ ਦਿਓ। ਜੇ ਵੀ ਕਿਸੇ ਮੁੰਡੇ ਨੇ, ਅਸੀਂ ਸਪੀਕਰ 'ਚ ਬੋਲੇ ਸੀ, ਉਹ ਸਪੀਕਰ ਤੋਂ ਕਿਸੇ ਮੁੰਡੇ ਨੇ ਰੀਲ ਭਰ ਕੇ ਗਾਂਹ ਕੀਤੀ ਆ ਤੇ ਉਹਨੂੰ ਅਸੀਂ ਬੇਨਤੀ ਕਰਦੇ ਉਹ ਰੀਲ ਕੱਟ ਦਿਓ, ਕਿਉਂਕਿ ਆਪਣਾ ਫੈਸਲਾ ਹੋ ਚੁੱਕਿਆ ਹੈ, ਬਹੁਤ ਸੋਹਣਾ ਫੈਸਲਾ ਹੋ ਗਿਆ। ਇਹ ਸਾਰੇ ਨਗਰ ਦਾ, ਸਾਰੀ ਪੰਚਾਇਤ ਦਾ, ਸਾਰੇ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਪਿੰਡ ਸੁਖਾਨੰਦ ਵਿਖੇ ਸੰਤ ਬਾਬਾ ਭਾਗ ਸਿੰਘ ਜੀ ਦੇ ਜਿਹੜਾ ਹੈਗਾ ਡੇਰਾ, ਜਿਨ੍ਹਾਂ ਦਾ ਇਹ ਹੈਗਾ ਭੋਰੇ ਵਾਲਾ ਡੇਰਾ, ਉਹਦੇ 'ਚ ਮੈਂ ਸਮਝਦਾ ਸਿਰਫ ਇੱਕ ਮਿਸਅੰਡਰਸਟੈਂਡਿੰਗ ਕਰਕੇ ਰਾਤ ਇੱਕ ਵਿਵਾਦ ਛੋਟਾ ਜਿਹਾ ਖੜਾ ਹੋਇਆ ਸੀ। ਜਿਹੜੇ ਸਮਰਥਕ ਸੀਗੇ ਬਾਬਾ ਕੁਲਵੰਤ ਸਿੰਘ ਜੀ ਦੇ, ਉਹ ਵੀ ਜਿਹੜੇ ਕਮੇਟੀ ਮੈਂਬਰ ਸੀ, ਉਹ ਮੈਨੂੰ ਨਹੀਂ ਲੱਗਦਾ ਵੀ ਉਹ ਇੱਥੇ ਮੌਜੂਦ ਹੋਣਗੇ। ਕੋਈ ਜਿਹੜੇ ਬੱਚੇ ਸੇਵਾਦਾਰ ਸੀ ਉਹ ਸੀ, ਤੇ ਦੂਸਰੀ ਤਰਫ ਵੀ ਸ਼ਾਸਤਰੀ ਜੀ ਦੇ ਵੀ ਜਿਹੜੇ ਸਮਰਥਕ ਸੇਵਾਦਾਰ ਸੀ ਉਹ ਸੀਗੇ। ਉਹਨਾਂ ਦੇ ਵਿੱਚ ਛੋਟੀ ਜਿਹੀ ਗੱਲ ਨੂੰ ਲੈ ਕੇ, ਮਿੱਟੀ ਦੀ ਟਰਾਲੀ ਲੈ ਕੇ ਆਉਣ ਨੂੰ ਵਿਵਾਦ ਸ਼ੁਰੂ ਹੋਇਆ ਸੀਗਾ। ਮੈਨੂੰ ਰਾਤ ਹੀ ਜਦੋਂ ਉਹਨਾਂ ਨੇ ਮੈਸੇਜ ਕੀਤਾ, ਮੈਂ ਰਾਤ ਹੀ ਇੱਥੇ ਆ ਗਿਆ ਸੀ। ਕੋਈ ਕਿਸੇ ਤਰ੍ਹਾਂ ਦੀ ਰਾਤ ਵੀ ਕੋਈ ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਸਾਨੂੰ ਨਹੀਂ ਆਈ। ਬਹੁਤ ਅਮਨ ਸ਼ਾਂਤੀ ਨਾਲ ਦੋਨਾਂ ਧਿਰਾਂ ਨੇ ਸਾਡੀ ਗੱਲ ਸੁਣ ਕੇ ਟਿਕਾ ਕਰ ਲਿਆ। ਤੇ ਅੱਜ ਸਵੇਰ ਤੋਂ ਹੀ ਅਸੀਂ, ਮੈਂ, DSP ਸਾਹਿਬ ਸਰਦਾਰ ਜਸਵਰਿੰਦਰ ਸਿੰਘ ਜੀ, DSP ਸਾਹਿਬ ਸਰਦਾਰ ਪ੍ਰਤਾਪ ਸਿੰਘ ਜੀ ਤੇ ਕੋਛੜ ਸਾਹਿਬ ਤਹਿਸੀਲਦਾਰ ਸਮਾਲਸਰ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ, ਇੱਥੇ ਪਹੁੰਚ ਗਏ ਸੀਗੇ ਤੇ ਸਾਨੂੰ ਬੜਾ ਹੀ ਅੱਛਾ ਲੱਗਿਆ, ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਜਿਹੜੇ ਮਹਾਰਾਜ ਜੀ ਬਾਬਾ ਕੁਲਵੰਤ ਸਿੰਘ ਜੀ ਹੈ, ਉਹਨਾਂ ਵੱਲੋਂ ਵੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਗਿਆ, ਸ਼ਾਸਤਰੀ ਜੀ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਖਾਸ ਕਰਕੇ ਸਾਡੇ ਮਾਨਯੋਗ ਐਮਐਲਏ ਸਾਹਿਬ ਉਹਨਾਂ ਵੱਲੋਂ ਤੇ ਪਿੰਡ ਦੀ ਪੰਚਾਇਤ ਦੇ ਮੁਖੀ ਸਰਪੰਚ ਸਾਹਿਬ ਵੱਲੋਂ, ਸਰਦਾਰ ਸੁਰਜੀਤ ਸਿੰਘ ਵੱਲੋਂ ਇੱਥੇ ਆ ਕੇ ਸਾਰੇ ਮਾਮਲੇ ਨੂੰ ਸਾਡੇ ਨਾਲ ਬੈਠ ਕੇ ਤੇ ਅਸੀਂ ਇਹਦੇ 20 ਮੈਂਬਰ ਕਮੇਟੀ ਦੇ 10-10 ਦੋਨਾਂ ਧਿਰਾਂ ਤੋਂ ਲੈ ਲਏ ਸੀ ਤੇ 2-3 ਘੰਟਿਆਂ ਦੀ ਮੀਟਿੰਗ ਤੋਂ ਬਾਅਦ ਜਿਹੜਾ ਬਹੁਤ ਹੀ ਪਿਆਰ ਭਾਵਨਾ ਨਾਲ ਸਾਰੀਆਂ ਗੱਲਾਂ ਸੁਣ ਕੇ ਤੇ ਇਹ ਮਸਲੇ ਨੂੰ ਦੋਨਾਂ ਧਿਰਾਂ ਨੇ ਆਪਣੇ ਆਪ ਨਜਿੱਠ ਲਿਆ। ਕੋਈ ਇਹਦੇ 'ਚ ਸਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪਈ। ਮੈਂ ਸਮਝਦਾ ਜਿੱਦਾਂ ਗੱਲ ਹਊਆ ਜਿਹਾ ਬਣੀ ਸੀ, ਉਹ ਮਹਿਸੂਸ ਹੁੰਦਾ ਸੀ ਵੀ ਪਿੰਡ 'ਚ ਪਤਾ ਨਹੀਂ ਕੀ ਗੱਲ ਹੈ, ਬਟ ਇੰਨਾ ਸੂਝਵਾਨ ਪਿੰਡ ਤੇ ਇੰਨੇ ਸੂਝਵਾਨ ਲੋਕ ਜਿਹੜੇ ਹੈਗੇ ਆ, ਉਹ ਮੈਂ ਘੱਟ ਹੀ ਦੇਖੇ ਆ ਆਪਦੀ ਸਰਵਿਸ ਦੌਰਾਨ। ਬੜੇ ਅੱਛੇ ਸੁਚੱਜੇ ਢੰਗ ਨਾਲ ਇਹਨਾਂ ਨੇ ਜਿਹੜਾ ਇਹ ਮਸਲਾ ਨਿਪਟਾ ਲਿਆ ਤੇ ਪ੍ਰਸ਼ਾਸਨ ਨੂੰ ਜਿਹੜੀ ਹੈਗੀ ਆ ਉਹ ਇਹਨਾਂ ਵੱਲੋਂ ਜਿਹੜੀ ਇਸ ਕੰਮ ਨੂੰ ਨਿਪਟਾਉਣ ਦਾ ਵਧੀਆ ਢੰਗ ਨਾਲ ਸਮਾਂ ਸਿਹਰਾ ਦਿੱਤਾ ਗਿਆ ਹੈ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਇਸ ਗੱਲ ਤੇ। ਖਾਸ ਕਰਕੇ ਮੈਂ ਮੀਡੀਆ ਦਾ ਵੀ ਬੜਾ ਧੰਨਵਾਦੀ ਹਾਂ, ਜਿਵੇਂ ਤੁਸੀਂ ਤੇ ਮਠਾੜੂ ਸਾਹਿਬ ਸਵੇਰ ਤੋਂ ਹੀ ਬੜੇ ਠਰਮੇ ਨਾਲ ਤੁਸੀਂ ਇੱਥੇ ਬੈਠੇ ਹੋ। ਜਦੋਂ ਐਨ ਨਿਪਟਾਰਾ ਹੋ ਗਿਆ ਤਾਂ ਹੀ ਤੁਸੀਂ ਸਾਨੂੰ ਜਿਹੜਾ ਹੈਗਾ ਇਹ ਕੁਝ ਸਾਡੇ ਕੋਲੋਂ ਸਵਾਲ ਜਵਾਬ ਜਿਹੜੇ ਹੈਗੇ ਆ ਕੀਤੇ ਆ। ਮੈਂ ਤੁਹਾਡਾ ਵੀ ਬਹੁਤ ਤਹਿ ਦਿਲੋਂ ਧੰਨਵਾਦ।
ਪ੍ਰਸ਼ਾਸਕ ਸਾਰੇ ਰਲ ਕੇ ਪੂਰੇ ਤਨੋਂ ਮਨੋਂ ਸੱਚੇ ਦਿਲ ਦੇ ਨਾਲ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਸੀਂ ਚੰਗਾ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ, ਜੋ ਭਗਵਾਨ ਨੇ ਸਿਰੇ ਲਾਇਆ। ਅਸੀਂ ਇਸ ਗੱਲ ਤੇ ਬਹੁਤ ਜ਼ਿਆਦਾ ਖੁਸ਼ ਹਾਂ ਵੀ ਇਹ ਸਾਰਾ ਵਿਵਾਦ ਸੀ ਜਿਹੜਾ ਡੇਰੇ ਦਾ ਖਤਮ ਹੋ ਗਿਆ। ਅਸੀਂ ਆਪਦਾ ਕਾਲਜ ਚੰਗਾ ਤਰੱਕੀ ਦੇ ਵਿੱਚ ਲੈ ਕੇ ਜਾਵਾਂਗੇ। ਨਹੀਂ ਸਾਡੇ ਪੈਸੇ ਵਕੀਲ ਹੀ ਲਈ ਜਾਂਦੇ ਸੀ ਜਦੋਂ ਜਾਂਦੇ ਸੀ ਦੇ ਦਿਓ ਲੱਖ, ਦੇ ਦਿਓ ਲੱਖ, ਉਹਨਾਂ ਤੋਂ ਅਸੀਂ ਬਚਾਂਗੇ।
ਜੀ।
ਅਸੀਂ ਕੋਈ ਹੋਰ ਸੰਸਥਾ ਦਾ ਕੋਈ ਨਵਾਂ ਕੋਰਸ ਲੈ ਕੇ ਆਵਾਂਗੇ ਬੱਚੀਆਂ ਪੜ੍ਹਨਗੀਆਂ।
ਜੀ। ਜੀ।
ਤੇ ਮੈਂ ਸਾਰੇ ਇਹਨਾਂ ਦਾ ਭਰਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ
ਸਵਾਮੀ ਜੀ, ਜਿਹੜਾ ਕੱਲ੍ਹ ਤੋਂ ਵਿਵਾਦ ਚੱਲ ਰਿਹਾ ਸੀ ਉਸ ਦੇ ਹੱਕ ਦੇ ਵਿੱਚ ਫੈਸਲਾ ਆਇਆ ਹੈ, ਕਿਵੇਂ ਦੇਖਦੇ ਹੋ ਵੀ ਸਹੀ?
ਹਾਂਜੀ, ਫੈਸਲਾ ਨਗਰ ਨੇ, ਨਗਰ ਪੰਚਾਇਤ ਨੇ ਤੇ ਸਾਡੇ ਇਸ ਇਲਾਕੇ ਦੇ ਵਿਧਾਇਕ ਐਮਐਲਏ ਅੰਮ੍ਰਿਤਪਾਲ ਸਿੰਘ ਜੀ ਦੀ ਸਾਰਿਆਂ ਦੀ ਮਿਹਨਤ ਦਾ ਸਦਕਾ ਹੀ ਜਿਹੜਾ ਫੈਸਲਾ ਵਧੀਆ ਆਇਆ। ਸਾਨੂੰ ਮਨਜ਼ੂਰ ਹੈ। ਸੰਗਤ ਨੇ ਜੋ ਕਰਤਾ, ਸੰਗਤ ਦਾ ਹੀ ਸਾਰਾ ਸਥਾਨ ਹੈ, ਸੰਗਤ ਨੇ ਚਲਾਉਣਾ, ਸੰਗਤ ਦੇ ਲਈ ਬਣਨਾ, ਸਾਨੂੰ ਮਨਜ਼ੂਰ ਹੈ। ਸਾਨੂੰ ਗੇਟ ਦੀ ਪ੍ਰੋਬਲਮ ਸੀਗੀ, ਉਹ ਸਾਨੂੰ ਗੇਟ ਇੱਥੇ ਮਿਲ ਗਿਆ। ਤੇ ਕੋਈ
ਕਿੱਥੇ ਰੱਖਿਆ ਗਿਆ ਗੇਟ ਤੁਹਾਡਾ, ਕਿੰਨੇ ਫੁੱਟ?
ਗੇਟ ਬਾਂਦਰਾਂ ਵਾਲੀ ਸੜਕ ਹੈ ਜਿਹੜੀ, ਸੜਕ ਮੇਨ ਸੜਕ ਦੇ ਉੱਤੇ, ਉੱਥੇ ਸਾਨੂੰ ਗੇਟ ਜਿਹੜਾ 10 ਤੋਂ 12 ਫੁੱਟ ਦਾ ਦਿੱਤਾ ਗਿਆ ਵੀ ਉਹ ਗੇਟ ਉੱਥੇ ਅਸੀਂ ਬਣਾ ਲਾਂਗੇ ਆਪਦਾ ਗੇਟ ਜਿਹੜਾ ਡਿਊਟੀ ਬਣਾ ਦਾਂਗੇ ਮਹਾਂਪੁਰਸ਼ਾਂ ਦੀ ਯਾਦ 'ਚ।
ਅੱਗੇ ਰਲ ਮਿਲ ਕੇ ਸਾਡੀ ਗ੍ਰਾਮ ਪੰਚਾਇਤ, ਸਾਡੇ ਕਾਲਜ ਦੀ ਕਮੇਟੀ ਵੀ ਖੜੀ ਆ, ਸਾਡੇ ਸਮੂਹ ਨਗਰ ਦੇ ਬੰਦੇ ਖੜੇ ਆ। ਅਸੀਂ ਬੈਠ ਕੇ 20-25 ਜਣੇ 2 ਘੰਟੇ ਬੈਠ ਕੇ ਅਸੀਂ ਸੁਲਝਾ ਲਈ। ਸਾਡੇ ਬਾਬਾ ਜੀ ਕੁਲਵੰਤ ਸਿੰਘ ਜੀ, ਉਹ ਵੀ ਬੜੇ ਸਤਿਕਾਰਯੋਗ ਨੇ। ਸਾਡੇ ਬਾਬਾ ਕਮਲਜੀਤ ਸਿੰਘ ਜੀ ਸ਼ਾਸਤਰੀ, ਉਹ ਵੀ ਬੜੇ ਸਤਿਕਾਰਯੋਗ ਨੇ। ਸਾਡੇ ਡੇਰੇ ਦੀ ਬੜੀ ਜ਼ਿਆਦਾ ਸ਼ਰਧਾ ਤੇ ਕੋਈ ਵੱਡੀ ਗੱਲ ਨਹੀਂ ਸੀ। ਅਸੀਂ ਬੈਠ ਕੇ ਤੇ ਜਿਹੜੀ ਵੀ ਗੱਲਬਾਤ ਸੀਗੀ ਸੁਲਝਾ ਲਈ ਜੀ ਸਾਰੇ।